ਮੌਜੂਦ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਮੋਹਿੰਦਰ ਭਗਤ ਜੀ, ਉਹਨਾਂ ਦੇ ਨਾਲ ਲੋਕ ਸਭਾ ਇੰਚਾਰਜ ਰਮਨੀਕ ਸਿੰਘ ਰੰਧਾਵਾ ਜੀ, ਹਲਕਾ ਇੰਚਾਰਜ ਕੈਂਟ ਸ਼੍ਰੀ ਰਾਜਿੰਦਰ ਕੌਰ ਖਹਿੜਾ ਜੀ, ਦੁਆਬਾ ਜ਼ੋਨ ਦੇ ਮੀਡੀਆ ਇੰਚਾਰਜ ਰਣਦੀਪ ਸੰਨੀ ਜੀ ਔਰ ਸਾਡੇ ਆਦਮਪੁਰ ਤੋਂ ਹਲਕਾ ਇੰਚਾਰਜ ਪਵਨ ਕੁਮਾਰ ਟੀਨੂ ਜੀ, ਮੰਗਲ ਸਿੰਘ ਬੱਸੀ ਜੀ, ਆਤਮ ਪ੍ਰਕਾਸ਼ ਬਬਲੂ ਜੀ, ਮਦਨ ਲਾਲ ਜੀ, ਪ੍ਰੇਮ ਕੁਮਾਰ ਜੀ, ਪਿੰਦਰ ਪੰਡੋਰੀ ਜੀ, ਰਜਿੰਦਰ ਸਿੰਘ ਸੀਚੇਵਾਲ ਜੀ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਮੁੱਦਾ ਹੈ, ਬਲ- ਅਹ ਆਦਮ ਅਹ ਸਾਡੇ ਕਰਤਾਰਪੁਰ ਹਲਕੇ ਤੋਂ ਐਮਐਲਏ ਸ਼੍ਰੀ ਬਲਕਾਰ ਸਿੰਘ ਜੀ, ਸੌਰੀ, ਮੈਂ ਮਾਫੀ ਮੰਗਦਾ ਕਿ ਉਹਨਾਂ ਦਾ ਨਾਂ ਜਿਹੜਾ ਉਹ ਬਹੁਤ ਸਾਰੇ ਨਾਵਾਂ ਦੇ ਵਿੱਚ ਰਹਿ ਗਿਆ। ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਹਰ ਜ਼ਿਲ੍ਹਾ ਪੱਧਰ ਤੇ ਕੀਤੀ ਜਾ ਰਹੀ ਆ ਕਿ ਬੀਜੇਪੀ ਦੀ ਸੱਤਾ, ਕੇਂਦਰ ਦੀ ਸੱਤਾ ਦੇ ਵਿੱਚ ਬਿਰਾਜਮਾਨ ਬੀਜੇਪੀ ਦੀ ਸਰਕਾਰ ਵੱਲੋਂ ਜੋ ਪਹਿਲਾਂ ਵੋਟ ਚੋਰੀ ਤੇ ਹੁਣ ਰਾਸ਼ਨ ਚੋਰੀ ਜਿਹੜਾ ਉਹ ਕੀਤਾ ਜਾ ਰਿਹਾ। ਪਚਵੰਜਾ ਲੱਖ ਲੋਕਾਂ ਦਾ ਜਿਹੜਾ ਰਾਸ਼ਨ ਕੱਟਣ ਦੀ ਜਿਹੜੀ ਸਾਜ਼ਿਸ਼ ਹੈ, ਉਹ ਬੀਜੇਪੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜਦਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਦੀ ਕੜੇ ਸ਼ਬਦਾਂ 'ਚ ਔਰ ਆਮ ਆਦਮੀ ਪਾਰਟੀ ਇਸ ਦੀ ਜਿਹੜੀ ਉਹ ਨਿੰਦਾ ਕਰਦੀ ਹੈ। ਹੁਣ ਜਿਹੜਾ ਸਾਡੇ ਕੈਬਨਿਟ ਮੰਤਰੀ ਪੰਜਾਬ ਸ਼੍ਰੀ ਮੋਹਿੰਦਰ ਭਗਤ ਜੀ ਇਸ ਤੇ ਵਿਸਥਾਰਪੂਰਵਕ ਜਿਹੜੀ ਆ ਉਹ ਆਪ ਜੀ ਨਾਲ ਅਹ, ਵਾਰਤਾਲਾਪ ਕਰਨਗੇ। Thank you.
ਸਾਥੀਓ ਨਮਸਕਾਰ। ਸਾਰੇ ਹੀ ਪ੍ਰੈਸ ਮੀਡੀਆ, ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਵੱਲੋਂ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸਾਡੇ ਸਾਰੀ ਜੋ ਜਲੰਧਰ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਉਹਨਾਂ ਵਿੱਚ ਸਾਡੇ ਪੂਰਵ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਔਰ ਸਾਡੇ ਪੂਰਵ ਵਿਧਾਇਕ ਔਰ ਆਦਮਪੁਰ ਤੋਂ ਹਲਕਾ incharge, chairman cooperative agriculture bank ਤੋਂ ਮੇਰੇ ਵੀਰ ਪਵਨ ਕੁਮਾਰ ਟੀਨੂ ਜੀ ਔਰ ਸਾਡੇ ਐਲਪੋਕ ਇੰਚਾਰਜ ਔਰ ਚੇਅਰਮੈਨ ਇੰਪਰੂਵਮੈਂਟ ਟਰਸਟ ਮੇਰੇ ਵੀਰ ਰੰਧਾਵਾ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਮੇਰੇ ਵੀਰ ਅੰਮ੍ਰਿਤਪਾਲ ਸਿੰਘ ਜੀ, ਸਾਡੇ ਹਲਕਾ ਇੰਚਾਰਜ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਉਹਦੇ ਨਾਲ ਫਿਲੌਰ ਤੋਂ ਪ੍ਰੋਫੈਸਰ ਪ੍ਰੇਮ ਕੁਮਾਰ ਜੀ, ਸ਼ਾਹਕੋਟ ਤੋਂ ਪਿੰਡੋਰੀ ਜੀ, ਸੀਂਚੇਵਾਲ ਜੀ, ਉਹਦੇ ਨਾਲ ਸਾਡੇ ਨਾਰਥ ਤੋਂ ਮੇਰੇ ਵੀਰ ਹਲਕਾ ਇੰਚਾਰਜ ਦਿਨੇਸ਼ ਢੱਲ ਜੀ, ਆਤਮਦੇਵ ਬਬਲੂ ਜੀ, ਚੇਅਰਮੈਨ ਬੱਸੀ ਜੀ ਔਰ ਜਿੰਨੇ ਵੀ ਸਾਥੀ ਮੀਡੀਆ ਦੇ, ਖਾਸ ਕਰਕੇ ਸਾਡੇ ਦੁਆਬਾ ਤੋਂ ਇੰਚਾਰਜ ਮੇਰੇ ਵੀਰ ਸੰਨੀ ਜੀ ਔਰ ਜ਼ਿਲ੍ਹਾ ਜਲੰਧਰ ਦੇ ਮੀਡੀਆ ਇੰਚਾਰਜ ਸੰਜੀਵ ਭਗਤ ਜੀ ਔਰ ਬਾਕੀ ਜਿੰਨੇ ਵੀ ਸਾਡੇ ਪਾਰਟੀ ਦੇ ਆਫਿਸ ਬੇਅਰਰ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਜਿਵੇਂ ਦੱਸਿਆ ਹੈ ਪ੍ਰਧਾਨ ਜੀ ਨੇ ਕਿ ਸਾਰੇ ਦੇਸ਼ ਦੇ ਵਿੱਚ ਇੱਕ ਬਹੁਤ ਹੀ ਗਹਿਰੀ ਸਾਜ਼ਿਸ਼ ਦੇ ਤਹਿਤ ਜਿੱਥੇ ਕੇਂਦਰ ਦੇ ਵਿੱਚ ਕਿਸੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਉਹਨਾਂ ਦੇ ਖਿਲਾਫ ਕੰਮ ਕਰਨਾ, ਉੱਥੋਂ ਦੀ ਜਨਤਾ ਨੂੰ ਪ੍ਰਤਾੜਿਤ ਕਰਨਾ, ਇਹ ਹੁਣ ਕੇਂਦਰ ਸਰਕਾਰ ਦੀ ਇੱਕ ਆਮ ਧੱਕੇਸ਼ਾਹੀ ਜਗ ਜ਼ਾਹਰ ਹੋ ਗਈ ਹੈ। ਹੁਣ ਮੀਡੀਆ ਹੋਵੇ ਚਾਹੇ ਦੇਸ਼ ਦੀ ਜਨਤਾ ਹੋਵੇ, ਸਭ ਜਗ੍ਹਾ ਨਜ਼ਰ ਆਉਣ ਲੱਗ ਪਿਆ। ਪਹਿਲੇ ਚੋਰੀ ਛਿਪੇ ਉਹ ਨਾਨ ਬੀਜੇਪੀ ਸਰਕਾਰਾਂ ਦੇ ਨਾਲ ਧੱਕਾ ਕਰਦੀਆਂ ਸਨ, ਪਰ ਹੁਣ ਉਹ ਸ਼ਰੇਆਮ ਧੱਕਾ ਕਰਨਾ ਸ਼ੁਰੂ ਕੀਤਾ ਹੈ। ਚਲੋ ਕੋਈ ਨਹੀਂ, ਸਰਕਾਰਾਂ ਨਾਲ ਕਰਨ ਤੇ ਕਰਨ, ਪਰ ਆਮ ਜਨਤਾ ਦੇ ਨਾਲ ਪੰਜਾਬ ਦੀ ਅੱਜ ਜੋ ਪ੍ਰੈਸ ਦਾ ਮਤਲਬ ਹੈ, ਕਾਨਫਰੰਸ ਦਾ ਇਹ ਹੈ ਕਿ ਪੰਜਾਬ ਦੀ ਆਮ ਜਨਤਾ, ਗਰੀਬ ਜਨਤਾ, ਕਿਸਾਨਾਂ, ਮਜ਼ਦੂਰਾਂ ਦੇ ਲਈ ਜੋ ਸਰਕਾਰ ਵੱਲੋਂ ਅਨਾਜ ਦਿੱਤਾ ਜਾਂਦਾ ਹੈ, ਉਹਦੇ ਉੱਪਰ ਡਾਕਾ ਮਾਰਿਆ ਗਿਆ ਹੈ। ਕਿਉਂਕਿ ਆਮ ਆਦਮੀ ਪਾਰਟੀ ਦਾ ਇੱਕ ਏਜੰਡਾ ਹੈ ਕਿ ਅਸੀਂ ਆਮ ਲੋਕਾਂ ਦੇ ਖਿਲਾਫ ਕੋਈ ਵੀ ਕੰਮ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਹਮੇਸ਼ਾ ਆਮ ਆਦਮੀ ਦੀ ਰੱਖਿਆ ਕਰਨ ਵਾਸਤੇ ਆਮ ਆਦਮੀ ਪਾਰਟੀ ਬਣੀ ਸੀ। ਅੱਜ ਦੇਖਿਆ ਜਾਏ ਤੇ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਵਿੱਚ ਜੋ ਹੈ ਅੱਠ ਲੱਖ ਜੋ ਕਾਰਡ ਹੈ ਕੇਂਦਰ ਸਰਕਾਰ ਨੇ ਕੱਟਣ ਦਾ ਹੁਕਮ ਦੇ ਦਿੱਤਾ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ ਬੱਤੀ ਲੱਖ ਲੋਕਾਂ ਨੂੰ ਰਾਸ਼ਨ ਤੋਂ ਜੋ ਹੈ ਉਹ ਵਾਂਝੇ ਰਹਿਣਗੇ। ਉਹਦੇ ਨਾਲ ਨਾਲ ਇੱਕ ਕੇ ਵਾਈ ਸੀ ਸਕੀਮ ਦੇ ਤਹਿਤ ਜੋ ਹੈ, ਦੇਖੋ ਪੰਜਾਬ ਸਰਕਾਰ ਆਲਰੇਡੀ ਕੰਮ ਕਰ ਰਹੀ ਹੈ, ਵੈਰੀਫਾਈ ਕਰ ਰਹੀ ਹੈ, ਆਪਣਾ ਪ੍ਰਯਾਸ ਜਾਰੀ ਹੈ, ਪਰ ਉਦੋਂ ਪਹਿਲਾਂ ਹੀ ਇੱਕ ਤੁਗਲਕੀ ਹੁਕਮ ਫਰਮਾਨ ਜਾਰੀ ਕਰ ਦਿੱਤਾ ਕਿ ਤੇਈ ਲੱਖ ਲੋਕਾਂ ਦਾ ਜੋ ਰਾਸ਼ਨ ਹੈ ਉਹ ਨਹੀਂ ਦਿੱਤਾ ਜਾਏਗਾ ਔਰ ਪਚਵੰਜਾ ਲੱਖ ਲੋਕਾਂ ਦਾ ਜੋ ਹੈ ਇਹਨਾਂ ਨੇ ਰਾਸ਼ਨ ਬੰਦ ਕਰਨ ਦਾ ਪੂਰਾ ਇੰਤਜ਼ਾਮ ਕੀਤਾ ਹੈ। ਔਰ ਜਿੱਥੇ ਡੇਢ ਕਰੋੜ ਲੋਕਾਂ ਨੂੰ ਰਾਸ਼ਨ ਮਿਲਦਾ ਹੈ ਰਾਸ਼ਨ ਕਾਰਡਾਂ ਰਾਹੀਂ, ਔਰ ਦੇਖੋ ਵਨ ਥਰਡ ਵਨ ਥਰਡ ਤਿੰਨਾਂ ਵਿੱਚੋਂ ਇੱਕ ਆਦਮੀ ਦਾ ਜੋ ਹੈ ਰਾਸ਼ਨ ਇਹ ਖਤਮ ਕਰਨ ਸਰਕਾਰ ਜਾ ਰਹੀ ਹੈ। ਔਰ ਇਹ ਬਿਲਕੁਲ ਹੀ ਪੰਜਾਬ ਦੀ ਗਰੀਬ ਜਨਤਾ ਨਾਲ ਧੱਕਾ ਹੈ ਔਰ ਆਮ ਆਦਮੀ ਪਾਰਟੀ ਇਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਪਹਿਲੇ ਹੀ ਜੋ ਹੈ, ਕੱਲ੍ਹ ਤੁਸੀਂ ਦੇਖਿਆ ਹੋਣਾ, ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਸਾਰੀ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਕਿਸੇ ਵੀ ਪਰਿਵਾਰ ਦਾ ਇੱਕ ਵੀ ਕਾਰਡ ਕੱਟਣ ਨਹੀਂ ਦੇਵਾਂਗੇ ਔਰ ਅਸੀਂ ਕਿਸੇ ਵੀ ਇੱਕ ਇਨਸਾਨ ਨੂੰ ਜੋ ਹੈ ਰਾਸ਼ਨ ਤੋਂ ਵਾਂਝਾ ਨਹੀਂ ਹੋਣ ਦੇਵਾਂਗੇ। ਸਭ ਨੂੰ ਰਾਸ਼ਨ ਮਿਲੇਗਾ। ਇਹ ਜੋ ਕੇਂਦਰ ਸਰਕਾਰ ਦੀ ਇੱਕ ਕੋਝੀ ਹਰਕਤ ਹੈਗੀ ਏ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਲੋੜ ਪੈਣ ਦੇ ਉੱਪਰ ਸਾਡੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰੇਗੀ ਔਰ ਇਹ ਬਿਲਕੁਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੀ ਗਰੀਬ ਆਦਮੀ ਦਾ ਜੋ ਹੈ ਰਾਸ਼ਨ ਬੰਦ ਹੋਣ ਨਹੀਂ ਦਿੱਤਾ ਜਾਵੇਗਾ। ਉਹਦੇ ਨਾਲ ਨਾਲ ਜੋ ਹੈ ਸਾਡੇ ਸਾਰੇ ਸਾਥੀਆਂ ਨੇ ਅੱਜ ਤੈਅ ਕੀਤਾ ਹੈ ਕਿ ਸਾਨੂੰ ਪੰਜਾਬ ਵੱਲੋਂ ਜੋ ਅਸੀਂ ਸਾਰੇ ਪ੍ਰਦੇਸ਼ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜੋ ਹੈ ਅਸੀਂ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਤਾਈਂ ਕੇਂਦਰ ਸਰਕਾਰ ਦੀ ਕੋਝੀ ਹਰਕਤ ਨੂੰ ਦੱਸ ਰਹੇ ਹਾਂ। ਤੁਸੀਂ ਸਾਰੇ ਜਾਣਦੇ, ਜਿਵੇਂ ਪ੍ਰਧਾਨ ਨੇ ਕਿਹਾ, ਪਹਿਲੇ ਵੋਟ ਚੋਰੀ, ਅਬ ਰਾਸ਼ਨ ਚੋਰੀ। ਸੋ ਇਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਅਸੀਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਭਰੋਸਾ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਸਰਕਾਰ ਖੜੀ ਹੈ। ਅਸੀਂ ਕਿਸੇ ਕੀਮਤ ਤੇ ਕਿਸੇ ਵੀ ਇਨਸਾਨ ਦਾ ਰਾਸ਼ਨ ਬੰਦ ਨਹੀਂ ਹੋਣ ਦੇਵਾਂਗੇ। ਤੁਹਾਡਾ ਸਾਰਿਆਂ ਦਾ ਮੈਂ ਜਿੱਥੇ ਧੰਨਵਾਦ ਕਰਨਾ, ਉੱਥੇ ਮੇਰੀ ਸਾਰੀ ਟੀਮ ਸਾਡੀ ਆਮ ਆਦਮੀ ਪਾਰਟੀ ਦੀ ਆਈ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਸੋ ਅਸੀਂ ਰਲ ਮਿਲ ਕੇ ਹਮੇਸ਼ਾ ਪਹਿਲੇ ਵੀ ਜਨਤਾ ਦੇ ਹੱਕ ਵਿੱਚ ਆਵਾਜ਼ ਉਠਾਉਂਦੇ ਆਏ ਹਾਂ, ਅੱਗੋਂ ਵੀ ਉਠਾਉਂਦੇ ਰਵਾਂਗੇ। ਉਹ ਜੋ ਆਮ ਆਦਮੀ ਪਾਰਟੀ ਜੋ ਹੈ ਹਮੇਸ਼ਾ ਗਰੀਬਾਂ ਨਾਲ ਖੜੀ ਹੁੰਦੀ ਹੈ। ਬੀਜੇਪੀ ਦਾ ਪੰਜਾਬ ਵਿੱਚ ਕੋਈ ਆਧਾਰ ਨਹੀਂ ਹੈਗਾ। ਪੰਜਾਬ ਦੇ ਵਿੱਚ ਕੇਵਲ ਬੀਜੇਪੀ ਇਹ ਰੋਸ ਪ੍ਰਦਰਸ਼ਨ ਕਰਕੇ ਦੱਸਣਾ ਚਾਹੁੰਦੀ ਹੈ ਕਿ ਅਸੀਂ ਇਹ ਵੀ ਜਿੰਦਾ ਹੈ। ਕਿਤੇ ਕੋਈ ਸੁਣਵਾਈ ਨਹੀਂ, ਕਿਤੇ ਇਹਨਾਂ ਦਾ ਕੋਈ ਲੈਣ ਨਹੀਂ ਦੇਣ ਨਹੀਂ। ਲੋਕੀ ਇਹਨਾਂ ਦੇ ਨਾਲ ਬਹੁਤ ਨਫ਼ਰਤ ਕਰਦੇ ਨੇ। ਤਿੰਨ ਕਾਲੇ ਕਾਨੂੰਨ ਜੋ ਲੈ ਕੇ ਆਏ ਪੰਜਾਬ ਦੇ ਕਿਸਾਨਾਂ ਦੇ ਖਿਲਾਫ, ਅੱਜ ਤੱਕ ਲੋਕੀ ਨਹੀਂ ਭੁੱਲੇ। ਤੇ ਅਗਰ ਇਹ ਕੋਈ ਕਾਰਵਾਈ ਕਰਨਗੇ, ਅੱਗੋਂ ਅਨਾਜ ਸਾਡਾ ਖੋਹਣ ਦੀ ਕੋਸ਼ਿਸ਼ ਕਰਨਗੇ, ਤਾਂ ਅਸੀਂ ਇਹ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜੋ ਵੀ ਹੋਏਗਾ ਉਹ ਸਰਕਾਰ ਦੇ ਖਿਲਾਫ ਵਿਰੋਧ ਵੀ ਕਰਾਂਗੇ ਔਰ ਇਹ ਸਾਡੇ ਵੱਲੋਂ ਅਸ਼ੋਰੈਂਸ ਹੈਗੀ ਹੈ ਪੰਜਾਬ ਦੀ ਜਨਤਾ ਨੂੰ ਕਿ ਇੱਕ ਵੀ ਇਨਸਾਨ ਦਾ, ਇੱਕ ਵੀ ਪਰਿਵਾਰ ਦਾ ਰਾਸ਼ਨ ਜੋ ਹੈ ਬੰਦ ਨਹੀਂ ਹੋਏਗਾ, ਸਭ ਨੂੰ ਰਾਸ਼ਨ ਮਿਲੇਗਾ। ਬਹੁਤ ਬਹੁਤ ਧੰਨਵਾਦ।
ਭਗਤ ਜੀ, ਜਿਹੜਾ ਬੀਜੇਪੀ ਵੱਲੋਂ ਪਿੰਡਾਂ ਦੇ ਵਿੱਚ ਜਾ ਜਾ ਕੇ।